ਮੇਰੇ ਬਹੁਤ ਪਿਆਰੇ ਦੋਸਤੋ, ਅਕਸਰ ਪੰਜਾਬੀ ਪਾਠਕਾਂ ਦੁਆਰਾ ਗਿਲਾ ਕੀਤਾ ਜਾਂਦਾ ਕਿ ਪੰਜਾਬੀ ਸਾਹਿਤ ਦੇ ਵਿੱਚ ਉਹ ਸਾਹਿਤ ਰਚਿਆ ਨਹੀਂ ਜਾ ਰਿਹਾ। ਇਸੇ ਕਰਕੇ ਪਾਠਕ ਦਿਨੋਂ ਦਿਨ ਪੰਜਾਬੀ ਸਾਹਿਤ ਤੋਂ ਦੂਰ ਹੁੰਦੇ ਜਾ ਰਹੇ ਆ। ਅੱਜ ਦੀ ਕਿਤਾਬ ਜਿਸ ਦੇ ਬਾਰੇ ਮੈਂ ਜ਼ਿਕਰ ਕਰਨ ਜਾ ਰਿਹਾ, ਉਹਨੂੰ ਪੜ੍ਹ ਕੇ ਤੁਹਾਨੂੰ ਐਂ ਨਹੀਂ ਲੱਗੇਗਾ ਕਿ ਇਹਦੇ ਵਿੱਚ ਕੋਈ ਕੱਚ ਘਰੜ ਸਾਹਿਤ ਹੈ, ਪੂਰਾ ਪ੍ਰੌੜ੍ਹ ਸਾਹਿਤ। ਇਸ ਕਿਤਾਬ ਦਾ ਨਾਂ ਹੈ ਜ਼ਿੰਦਗੀ ਦੇ ਪਰਛਾਵੇਂ। ਜਸਵੰਤ ਗਿੱਲ ਸਮਾਲਸਰ ਦੀ ਕਿਤਾਬ ਆ। ਇਹਨਾਂ ਦੇ ਵੱਡੇ ਭਾਈ ਹੈੱਡਮਾਸਟਰ ਚਰਨਜੀਤ ਸਮਾਲਸਰ ਦੀ ਵੀ ਇੱਕ ਕਿਤਾਬ ਆ ਚੁੱਕੀ ਆ। ਇਹ ਜਸਵੰਤ ਗਿੱਲ ਸਮਾਲਸਰ ਦੀ ਪਲੇਠੀ ਕਿਤਾਬ ਆਪਾਂ ਕਹਿ ਸਕਦੇ ਹਾਂ। ਜਸਵੰਤ ਗਿੱਲ ਦੇ ਨਾਲ ਮੇਰੀ ਦੋਸਤੀ ਸਾਹਿਤ ਸਭਾ ਬਾਘਾ ਪੁਰਾਣਾ ਤੋਂ ਸ਼ੁਰੂ ਹੁੰਦੀ ਆ, ਜਦੋਂ ਉਹ ਸਾਹਿਤ ਸਭਾ ਬਾਘਾ ਪੁਰਾਣਾ ਵਿਖੇ ਆਉਂਦਾ ਸੀ। ਉਹਨਾਂ ਵੇਲਿਆਂ ਤੋਂ ਲੈ ਕੇ ਅੱਜ ਤੱਕ ਦੀ ਸਾਡੀ ਯਾਰੀ ਦੋਸਤੀ ਆ। ਕੌਣ ਆ ਜਸਵੰਤ ਗਿੱਲ ਸਮਾਲਸਰ ਅਤੇ ਇਸ ਕਿਤਾਬ ਵਿੱਚ ਕੀ ਖਾਸ ਆ? ਇਸ ਤੋਂ ਪਹਿਲਾਂ ਹੀ ਮੈਂ ਦੱਸ ਦੇਵਾਂ ਕਿ ਜਸਵੰਤ ਗਿੱਲ ਸਮਾਲਸਰ ਪੰਜਾਬੀ ਦੇ ਹਰ ਇੱਕ ਅਖਬਾਰ ਵਿੱਚ ਛਪ ਚੁੱਕਿਆ, ਬਹੁਤ ਵੱਡਾ ਮਤਲਬ ਲੇਖਕ ਬਣ ਚੁੱਕਿਆ, ਕਵੀ ਬਣ ਚੁੱਕਿਆ ਅਤੇ ਪਿੱਛੇ ਜਿਹੇ ਕੁਝ ਕੁ ਲੇਖਕਾਂ ਨੇ ਉਸਨੂੰ ਲੋਕ ਕਵੀ ਦਾ ਦਰਜਾ ਵੀ ਦਿੱਤਾ। ਤੁਸੀਂ ਇਸ ਕਿਤਾਬ ਦਾ ਪਿਛਲਾ ਹਿੱਸਾ ਜਿਹੜਾ ਹੈ, ਇਹ ਜਸਵੰਤ ਗਿੱਲ ਦੀ ਫੋਟੋ ਦੇ ਨਾਲ ਆ ਅਤੇ ਜਸਵੰਤ ਜ਼ਫਰ ਨੇ ਇਹਦਾ ਮੁੱਖ ਬੰਧ ਲਿਖਿਆ, ਦੋ ਸ਼ਬਦ ਲਿਖੇ ਨੇ। ਜਸਵੰਤ ਜ਼ਫਰ ਕੌਣ ਨੇ? ਅੱਜ ਕੱਲ੍ਹ ਇਹ ਨਾਮ ਕਾਫੀ ਚਰਚਾ 'ਚ ਆ, ਕਿਉਂਕਿ ਸੁਰਜੀਤ ਪਾਤਰ ਦੇ ਜਾਣ ਤੋਂ ਬਾਅਦ ਭਗਵੰਤ ਮਾਨ ਸਰਕਾਰ ਨੇ ਹੁਣ ਉਹਨਾਂ ਨੂੰ ਉਹਦਾ ਚੇਅਰਮੈਨ ਕਲਾ ਪਰਿਸ਼ਦ ਦਾ ਲਾਇਆ ਏ। ਇਸ ਕਰਕੇ ਜਸਵੰਤ ਜ਼ਫਰ ਕੋਈ ਮਾਮੂਲੀ ਆਦਮੀ ਨਹੀਂ। ਜਦੋਂ ਮੈਂ ਬਰਜਿੰਦਰਾ ਕਾਲਜ 'ਚ ਪ੍ਰੋਫੈਸਰ ਸੁਭਾਸ਼ ਪਰਿਹਾਰ ਕੋਲੇ ਪੜ੍ਹਦਾ ਸੀ, ਤਾਂ ਇੱਕ ਵਾਰ ਉਹਨਾਂ ਨੇ ਕਿਹਾ ਸੀ ਕਿ ਤੂੰ ਜਸਵੰਤ ਜ਼ਫਰ ਦੀ ਕਿਤਾਬ ਜ਼ਰੂਰ ਪੜ੍ਹੀਂ, ਅਸੀਂ ਨਾਨਕ ਦੇ ਕੀ ਲੱਗਦੇ ਹਾਂ। ਉਸ ਵੇਲੇ ਮੈਂ ਇਹਨਾਂ ਨੂੰ ਜਾਣਦਾ ਨਹੀਂ ਸੀ, ਇਹਨਾਂ ਦੀ ਲੇਖਣੀ ਤੋਂ ਮੈਨੂੰ ਨਹੀਂ ਸੀ ਪਤਾ ਵੀ ਕਿਹੋ ਜਿਹਾ ਲਿਖਦੇ ਆ। ਉਸ ਤੋਂ ਬਾਅਦ ਜਸਵੰਤ ਜ਼ਫਰ ਨੂੰ ਪੜ੍ਹਿਆ ਤਾਂ ਇੱਕ ਵਾਰ ਜਸਵੰਤ ਜ਼ਫਰ, ਸੁਰਜੀਤ ਪਾਤਰ, ਹੋਰ ਕਾਫੀ ਸਾਰੇ ਕਵੀ, ਜਿਨ੍ਹਾਂ ਦੇ ਵਿੱਚ ਇੱਕ ਬਿਲਾਸਪੁਰ ਦਾ ਵੀ ਵੱਡਾ ਐਂਕਰ ਜੋ ਕਿ ਟੀਵੀ 'ਤੇ ਵੀ ਆਉਂਦਾ ਸੀ, ਉਹ ਵੀ ਆਇਆ ਸੀ ਨਿਧੜਕ ਸਿੰਘ ਬਰਾੜ ਦੇ ਘਰੇ। ਉਸ ਦਿਨ ਮੈਨੂੰ ਸਾਡੇ ਸਕੂਲ ਦੇ ਜਿਹੜੇ ਸੀ ਮੁੱਖ ਅਧਿਆਪਕ ਸਰਦਾਰ ਨਿਸ਼ਾਨ ਸਿੰਘ ਜੀ ਸੰਧੂ, ਜੋ ਕਿ ਅੱਜ ਕੱਲ੍ਹ DO ਨੇ, ਉਹਨਾਂ ਨੇ ਫੋਨ ਕਰਤਾ। ਸਾਡੇ ਸਾਇੰਸ ਮਾਸਟਰ ਗੁਰਪ੍ਰੀਤ ਸਾਇੰਸ, ਉਹਨਾਂ ਨੇ ਵੀ ਫੋਨ ਕਰਤਾ। ਮੈਂ ਮੋਗੇ ਇਹਨਾਂ ਨੂੰ ਸੁਣਿਆ ਜਸਵੰਤ ਜ਼ਫਰ ਨੂੰ, ਕਮਾਲ ਦੇ ਸ਼ਾਇਰ ਆ। ਉਹਨਾਂ ਨੇ ਇਸ ਕਿਤਾਬ ਦੇ ਪਿਛਲੇ ਪੰਨੇ 'ਤੇ ਜਸਵੰਤ ਗਿੱਲ ਬਾਰੇ ਕੀ ਲਿਖਿਆ?
ਉਹ ਥੋੜ੍ਹਾ ਜਿਹਾ ਪੜ੍ਹਨਾ ਜ਼ਰੂਰੀ ਆ। ਜਸਵੰਤ ਗਿੱਲ ਉਹਨਾਂ ਹਾਲਤਾਂ ਵਿੱਚ ਜੰਮਿਆ, ਪਲਿਆ ਅਤੇ ਵੱਡਾ ਹੋਇਆ ਹੈ ਜਿੱਥੇ ਜ਼ਿੰਦਗੀ ਰੋਟੀ ਵਾਂਗ ਪੱਕਦੀ ਹੈ, ਪਰ ਉਹ ਉਦਾਸੀ ਜਾਂ ਨਿਰਾਸ਼ਾਗ੍ਰਸਤ ਹੋਣ ਦੀ ਬਜਾਏ ਵਿਸ਼ਲੇਸ਼ਣ ਅਤੇ ਰੋਹ ਨੂੰ ਅੰਗੀਕਾਰ ਕਰਦਾ ਹੈ। ਉਹ ਪਾਸ਼ ਕਾਵਿ ਦਾ ਪਾਠਕ ਬਣਦਾ ਹੈ, ਜਿਸ ਦੀ ਪੜ੍ਹਤ ਤੰਗੀਆਂ ਤੁਰਸ਼ੀਆਂ ਵਾਲੇ ਘਰਾਂ ਦੇ ਗੱਭਰੂਟਾਂ ਨੂੰ ਰੋਣ ਧੋਣ ਦੀ ਥਾਂ ਕਾਇਮ ਹੋਣ ਵਿੱਚ ਸਹਾਇਕ ਹੁੰਦੀ ਹੈ। 12 ਜਮਾਤਾਂ ਪੜ੍ਹ ਕੇ ਕਾਲਜ ਦੀ ਪੜ੍ਹਾਈ ਕਰਨ ਦੀ ਥਾਂ ਉਹ ਰੋਟੀ ਕਮਾਉਣ ਲਈ ਸਾਊਦੀ ਅਰਬ ਦੇ ਜਹਾਜ਼ੇ ਚੜ੍ਹ ਜਾਂਦਾ ਹੈ। ਜਸਵੰਤ ਰੋਹ ਤੇ ਵਿਦਰੋਹ ਦੀ ਭਾਸ਼ਾ ਵਿੱਚ ਕਵਿਤਾ ਲਿਖਣ ਦਾ ਅਭਿਆਸ ਸ਼ੁਰੂ ਕਰਦਾ ਹੈ। ਉਹ ਆਪਣੀ ਗੱਲ ਕਹਿਣ ਲਈ ਪਾਸ਼ ਕਾਵਿ ਵਾਲਾ ਮੁਹਾਵਰਾ ਚੁਣਦਾ ਹੈ। ਇੰਜ ਉਹ ਪ੍ਰਵਾਸ, ਕਿਰਤ ਅਤੇ ਕਵਿਤਾ ਦਾ ਮਿਲਣ ਬਿੰਦੂ ਬਣ ਜਾਂਦਾ ਹੈ। ਤਸੱਲੀ ਵਾਲੀ ਗੱਲ ਹੈ ਕਿ ਕਵੀ ਇੱਕ ਤਰਫਾ ਬਿਆਨਬਾਜ਼ੀ ਕਰਨ ਦੀ ਥਾਂ ਸਥਿਤੀ ਨੂੰ ਚੌਤਰਫਾ ਤੌਰ 'ਤੇ ਸਮਝਣ ਅਤੇ ਬਿਆਨਣ ਦੀ ਰੁਚੀ ਦਿਖਾਉਂਦਾ ਹੈ। ਉਹ ਚੀਜ਼ਾਂ, ਘਟਨਾਵਾਂ ਅਤੇ ਵਰਤਾਰਿਆਂ ਨੂੰ ਖੱਬੇ ਪੱਖੀ ਨਜ਼ਰੀਏ ਤੋਂ ਦੇਖਦਾ ਅਤੇ ਪ੍ਰਸਤੁਤ ਕਰਦਾ ਹੈ। ਇਸ ਲਈ ਇਹਨਾਂ ਕਵਿਤਾਵਾਂ ਵਿੱਚ ਹੱਕ, ਹਾਕਮ, ਲਲਕਾਰ ਅਤੇ ਸੰਘਰਸ਼ ਵਰਗੇ ਸ਼ਬਦ ਵਾਰ-ਵਾਰ ਆਉਂਦੇ ਹਨ। ਉਸ ਨੂੰ ਤਾਜ ਮਹਿਲ ਦੀ ਇਮਾਰਤ ਵਿੱਚੋਂ ਖੂਬਸੂਰਤੀ ਨਜ਼ਰ ਨਹੀਂ ਆਉਂਦੀ, ਸਗੋਂ ਇਸ ਨੂੰ ਬਣਾਉਣ ਵਾਲਿਆਂ ਦੇ ਕੱਚੇ ਘਰਾਂ ਵਿਚਲੀ ਗੁਰਬਤ ਦਿਸਦੀ ਹੈ। ਉਹ ਪੰਜਾਬਣਾਂ ਦੇ ਹੀਰ ਦੇ ਹੁਸਨ ਦੀ ਬਜਾਏ ਗਦਰੀ ਗੁਲਾਬ ਕੌਰ ਦੇ ਸੰਘਰਸ਼ ਦੀ ਝਲਕ ਦੇਖਣ ਦਾ ਚਾਹਵਾਨ ਹੈ। ਉਹ 47 ਵੇਲੇ ਹੋਈ ਪੰਜਾਬ ਦੀ ਵੰਡ ਨੂੰ ਦੋਵਾਂ ਪਾਸਿਆਂ ਦੇ ਚੌਧਰੀਆਂ ਦੀ ਸੱਤਾ ਭੁੱਖ ਦਾ ਨਤੀਜਾ ਮੰਨਦਾ ਹੈ, ਜਿਸ ਕਰਕੇ ਪੰਜਾਬ ਦੀ ਧਰਤੀ 'ਤੇ ਲੱਖਾਂ ਪੰਜਾਬੀਆਂ ਦਾ ਲਹੂ ਡੁੱਲ੍ਹਿਆ। ਪੰਜਾਂ ਦਰਿਆਵਾਂ ਵਿੱਚ ਹਿੰਦੂ, ਸਿੱਖ ਤੇ ਮੁਸਲਮਾਨ ਪੰਜਾਬੀਆਂ ਦਾ ਲਹੂ ਘੁਲਿਆ। ਉਹ ਸ਼ਬਦ ਸ਼ਕਤੀ ਨੂੰ ਜਾਣਦਾ ਹੈ ਅਤੇ ਉਸ ਨੂੰ ਕਵਿਤਾ ਦੀ ਤਾਕਤ 'ਤੇ ਅਟੁੱਟ ਵਿਸ਼ਵਾਸ ਹੈ। ਜਸਵੰਤ ਜ਼ਫਰ। ਜਸਵੰਤ ਗਿੱਲ ਸਮਾਲਸਰ ਨੇ ਜਿਹੜਾ ਸਮਰਪਣ ਕੀਤਾ ਆਪਣੀ ਮਾਂ ਸਰਦਾਰਨੀ ਬਲਵੀਰ ਕੌਰ, ਪਿਤਾ ਸਰਦਾਰ ਆਤਮਾ ਸਿੰਘ ਗਿੱਲ, ਵੱਡੇ ਭਰਾ ਗੋਬਿੰਦ ਸਿੰਘ ਗਿੱਲ ਦੇ ਸਿਰੜ ਤੇ ਮਿਹਨਤ ਦੇ ਨਾਂ ਅਤੇ ਕੁੱਲ ਦੁਨੀਆ ਦੇ ਕਿਰਤੀ ਕਾਮਿਆਂ ਜੋ ਕਿਰਤ ਨਾਲ ਜੁੜ ਕੇ ਆਪਣੇ ਪਰਿਵਾਰ ਤੇ ਦੇਸ਼ ਦੇ ਵਿਕਾਸ ਲਈ ਯਤਨਸ਼ੀਲ ਹਨ। ਇਹ ਸਮਰਪਣ ਉਹਨੇ ਆਪਣੇ ਇਹਨਾਂ ਮਾਤਾ ਪਿਤਾ ਤੇ ਭਰਾ ਦੇ ਨਾਂ ਇਸ ਕਿਤਾਬ ਨੂੰ ਕੀਤਾ। ਇਸ ਕਿਤਾਬ ਦੇ ਪਹਿਲੇ ਹਿੱਸੇ ਵਿੱਚ ਖੱਬੇ ਹੱਥ ਜਸਵੰਤ ਜ਼ਫਰ, ਉਹਨਾਂ ਨੇ ਇਸ ਕਿਤਾਬ ਬਾਰੇ ਲਿਖਿਆ, ਜਸਵੰਤ ਜ਼ਫਰ, 28 ਬਸੰਤ ਵਿਹਾਰ, ਲੁਧਿਆਣਾ, 20 ਦਸੰਬਰ 2023। ਤੇ ਫਿਰ ਜਸਵੰਤ ਦੇ ਆਪਣੇ ਵੱਲੋਂ ਕੁਝ ਕੁ ਸ਼ਬਦ ਨੇ ਜਿਹੜੇ ਕਿ ਉਹਨੇ ਇਸ ਕਿਤਾਬ ਬਾਰੇ ਲਿਖਿਆ ਤੇ ਇਸ ਦੇ ਵਿੱਚ ਉਹਨਾਂ ਨੇ ਆਪਣੇ ਭਰਾ ਤੇ ਆਪਣੇ ਅਜ਼ੀਜ਼ ਦੋਸਤ ਰਾਹੁਲ ਕੁਮਾਰ ਬਾਂਸਲ ਦਾ ਵੀ ਜ਼ਿਕਰ ਕੀਤਾ ਹੈ। ਤੇ ਤੁਹਾਡੇ ਹੁੰਗਾਰੇ ਦੀ ਉਡੀਕ ਵਿੱਚ ਤੁਹਾਡਾ ਆਪਣਾ ਜਸਵੰਤ ਗਿੱਲ ਸਮਾਲਸਰ।
ਇਸ ਕਿਤਾਬ ਦੀ ਹਰ ਇੱਕ ਕਵਿਤਾ ਗੋਲਣਯੋਗ ਆ। ਤੁਸੀਂ ਅਜਿਹੀ ਕਿਸੇ ਵੀ ਕਵਿਤਾ ਜਿਹੜੀਆਂ ਇਹਦੇ ਵਿੱਚ ਹੈਗੀਆਂ, ਉਹ ਬੜੀਆਂ ਕਮਾਲ ਦੀਆਂ ਨੇ। ਪਹਿਲਾਂ ਮੈਂ ਆਹ ਚੀਜ਼ ਤੁਹਾਨੂੰ ਦਿਖਾ ਦੇਵਾਂ। ਤਤਕਰਾ, ਨਵੀਂ ਆਮਦ ਦਾ ਸਵਾਗਤ, ਜਸਵੰਤ ਜ਼ਫਰ। ਆਪਣੇ ਵੱਲੋਂ ਜਿਹੜੇ ਸ਼ਬਦ ਲਿਖੇ ਜਸਵੰਤ ਗਿੱਲ ਸਮਾਲਸਰ ਨੇ। ਇਸ ਤੋਂ ਬਾਅਦ ਉਸ ਦੀਆਂ ਕਵਿਤਾਵਾਂ ਦੀ ਸ਼ੁਰੂਆਤ ਹੁੰਦੀ ਆ। ਮੇਰੀ ਕਵਿਤਾ, ਕਵਿਤਾ ਦੀ ਤਾਕਤ, ਤੂੰ ਹੀ ਦੱਸ, ਇਬਾਦਤ, ਮੇਰੀ ਫਿਤਰਤ ਨਹੀਂ, ਅਸੀਂ ਕੁੜੀਆਂ, ਨਾਨਕ ਤੇ ਗੋਬਿੰਦ, ਡਰੇ ਹੋਏ, ਪੰਜਾਬੀ ਦੇ ਨਾਲ ਸਾੜਾ, ਇਨਕਲਾਬ ਦੇ ਨਾਅਰੇ, ਵਕਤ ਦਾ ਬਦਲਾਅ, ਲਲਕਾਰ, ਤਹਿਜ਼ੀਬ, ਸਾਲ ਗਰੀਬੀ ਦੇ, ਜ਼ਿੰਦਗੀ ਦੇ ਪਰਛਾਵੇਂ ਨੂੰ, ਸ਼ਬਦਾਂ ਦੇ ਦੁਸ਼ਮਣੋਂ, ਬੰਦਿਸ਼ਾਂ, ਰੁੱਖਾਂ ਦਾ ਦਰਦ, ਮਰਦ ਇੱਕ, ਮਰਦ ਦੋ, ਅਸ਼ਲੀਲਤਾ, ਭਾਰਤ ਮਹਾਨ, ਫਰਕ, ਸ਼ਾਇਰ ਤੇ ਹਕੂਮਤ, ਕ੍ਰਾਂਤੀ ਦਾ ਝੰਡਾ, ਜਿਸਮ ਦਾ ਆਕਾਰ, ਰਾਮ ਭਗਵਾਨ ਤੇ ਈਸ਼ਵਰ, ਪੈਨ, ਐਲਾਨ, ਕਾਮਰੇਡ ਕੁੜੀ, ਸਮੇਂ ਦੀ ਹਿੱਕ ਤੇ ਮਿਹਨਤ ਦੀ ਉਡਾਣ, ਮਜ਼ਦੂਰਾਂ ਦਾ ਨਵਾਂ ਸਾਲ, ਮੁਹੱਬਤ ਤੋਂ ਇਨਕਲਾਬ ਤੱਕ, ਪੰਜਵੀਂ ਰੁੱਤ, ਛੇਵਾਂ ਦਰਿਆ, ਰੂੜੀ ਤੇ ਸੁੱਟੇ ਨਵ ਜੰਮੇ ਬਾਲ ਦੇ ਨਾਂ, ਤੇਰੇ ਵਾਲਾਂ ਚੋਂ ਪਾਣੀ ਹੋਇਆ ਲਹੂ ਹੁਣ ਚੱਲਿਆ ਜਾਵੇ, ਕਿਰਤੀਆਂ ਦੀ ਕਬਰ, ਜੀਵਨ ਤੇ ਧਰਮ, ਦੋ ਲਾਸ਼ਾਂ, ਇਹ ਕਿਹੀ ਦੇਸ਼ ਭਗਤੀ ਹੈ, ਮਾਂ ਮਹਿਬੂਬ ਤੇ ਫਿਕਰ, ਉਸ ਕੁੜੀ ਦੀ ਭਾਲ, ਹੱਕਾਂ ਦੀ ਲੋਹੜੀ, ਪੰਜਾਬੀ ਬਾਗੀ, ਇੱਥੋਂ ਤਾਂ ਕਿਰਤੀ ਕਾਮੇ ਨੂੰ, ਆਜ਼ਾਦੀ ਲਈ ਜੰਗ, ਕਿਤੋਂ ਤਾਂ ਲੱਭਣਗੇ, ਜਦੋਂ ਲੋਕ ਜਾਗਣਗੇ, ਮਜ਼ਦੂਰ ਔਰਤਾਂ ਦਾ ਦਰਦ। ਆਹ ਬੜੀ ਕਮਾਲ ਦੀ ਕਵਿਤਾ ਜਿਹੜੀ ਮਜ਼ਦੂਰ ਔਰਤਾਂ ਦਾ ਦਰਦ ਆ, 100 ਨੰਬਰ ਪੰਨੇ 'ਤੇ। ਇਸ ਤੋਂ ਅੱਗੇ ਉਸ ਦੀਆਂ ਜਿਹੜੀਆਂ ਕਵਿਤਾਵਾਂ ਹੋਰ ਵੀ ਨੇ। ਕੰਡਿਆਲੀਏ ਤਾਰੇ ਉਸਨੇ ਜੋ 1947 ਦੇ ਵਿੱਚ ਭਾਰਤ ਤੇ ਪਾਕਿਸਤਾਨ ਦੀ ਵੰਡ ਹੋਈ ਆ, ਜਿਹਦਾ ਸਭ ਤੋਂ ਵੱਡਾ ਖਮਿਆਜਾ ਪੰਜਾਬੀਆਂ ਨੂੰ ਭੁਗਤਣਾ ਪਿਆ, ਉਹਨੇ ਲਿਖੀ ਆ। ਤੈਨੂੰ ਸ਼ਿਕਵਾ ਹੋਵੇਗਾ, ਕਿਤਾਬ, ਮੁਕਤੀ, ਪਿਆਰ ਨਹੀਂ ਰੁਜ਼ਗਾਰ, ਆਜ਼ਾਦ ਖਤ, ਕੈਦ ਕੀਤੇ ਸਿਧਾਂਤ, ਸੰਵਿਧਾਨ, ਆਪਣੇ ਹਿੱਸੇ ਦੇ ਹੱਕ, ਪੰਛੀ ਦਾ ਧਰਤੀ ਤੇ ਗੁੱਸਾ, ਮੌਤ ਕਿਨਾਰੇ, ਆਦਤ, ਅਸੀਂ ਤਾਂ ਚਾਹੁੰਦੇ ਹਾਂ, ਲਾਲ ਮਿੱਟੀ ਤੇ ਕਵਿਤਾ ਲਿਖਾਂਗਾ। ਇਹ ਉਸ ਦੀਆਂ ਕਵਿਤਾਵਾਂ ਨੇ। ਇਸ ਤੋਂ ਬਾਅਦ ਆਪਾਂ ਕੁਝ ਕੁ ਕਵਿਤਾਵਾਂ ਦਾ ਜ਼ਿਕਰ ਵੀ ਕਰਾਂਗੇ, ਜਿਹੜੀਆਂ ਬਹੁਤ ਕਮਾਲ ਦੀਆਂ ਕਵਿਤਾਵਾਂ ਨੇ। ਉਸ ਦੀ ਪਹਿਲੀ ਕਵਿਤਾ ਹੈ ਮੇਰੀ ਕਵਿਤਾ। ਜੇ ਤੁਸੀਂ ਕਵਿਤਾ ਨੂੰ ਸਿਰਫ ਸਵਾਦ ਲਈ ਪੜ੍ਹਦੇ ਹੋ ਤਾਂ ਮੇਰੀ ਕਵਿਤਾ ਤੁਹਾਡੇ ਸਵਾਦ ਨੂੰ ਕਿਰਕਿਰਾ ਕਰ ਸਕਦੀ ਹੈ। ਤੁਸੀਂ ਇਸ ਤੋਂ ਦੂਰ ਹੀ ਰਹੋ। ਮੈਂ ਕਵਿਤਾ ਸੋਚਣ ਤੇ ਵਿਚਾਰਨ ਲਈ ਲਿਖਦਾ ਹਾਂ। ਜੇ ਤੁਸੀਂ ਪੜ੍ਹ ਕੇ ਸੋਚ ਨਹੀਂ ਸਕਦੇ, ਵਿਚਾਰ ਨਹੀਂ ਕਰ ਸਕਦੇ, ਤਾਂ ਮੇਰੀ ਕਵਿਤਾ ਤੁਹਾਡੇ ਕੰਮ ਦੀ ਨਹੀਂ।
ਮੈਂ ਤੁਹਾਡੇ ਸਵਾਦ ਲਈ ਸ਼ਬਦਾਂ ਦਾ ਗਰਭਪਾਤ ਨਹੀਂ ਕਰ ਸਕਦਾ ਤੇ ਨਾ ਹੀ ਕਵਿਤਾ ਵਾਂਗ ਹੁਣੇ-ਹੁਣੇ ਮੁਟਿਆਰ ਹੋਈ ਕੁੜੀ ਦੀਆਂ ਉੱਭਰ ਰਹੀਆਂ ਛਾਤੀਆਂ ਦਾ ਆਕਾਰ ਲਿਖ ਕੇ ਉਸ ਦੇ ਹੋਠਾਂ ਦਾ ਚੁੰਮਣ ਕਰਵਾ ਸਕਦਾ ਹਾਂ। ਤੁਹਾਡੇ ਆਨੰਦ ਲਈ ਮੈਂ ਅੱਖਰਾਂ ਤੋਂ ਕੋਰੇ ਵਰਕੇ ਦਾ ਸਮੂਹਿਕ ਬਲਾਤਕਾਰ ਕਿਵੇਂ ਕਰਵਾ ਦੇਵਾਂ? ਤੁਸੀਂ ਆਪਣੀ ਕਵਿਤਾ ਕਿਤੇ ਹੋਰ ਲੱਭੋ। ਮੇਰੀ ਕਲਮ ਅੱਗੇ ਤਾਂ ਅਜੇ ਲੁੱਟੀ ਜਾ ਰਹੀ ਕਿਰਤ, ਨਸ਼ਿਆਂ ਦਾ ਵਗਦਾ ਦਰਿਆ, ਕਿਸਾਨਾਂ ਦੀਆਂ ਖੁਦਕੁਸ਼ੀਆਂ, ਘੱਟ ਗਿਣਤੀਆਂ 'ਤੇ ਅੱਤਿਆਚਾਰ, ਸਿਆਸਤ ਦੀਆਂ ਫਿਰਕੂ ਨੀਤੀਆਂ ਸਰਮਾਏਦਾਰੀ ਦਾ ਬਾਣਾ ਪਾ ਕੇ ਮੁਜਰਾ ਕਰ ਰਹੀਆਂ ਨੇ ਤੇ ਮੈਂ ਇਹਨਾਂ ਦੇ ਮੁਜਰੇ ਨੂੰ ਨ੍ਰਿੱਤ, ਨਾਚ ਤੇ ਸੰਗੀਤ ਦਾ ਨਾਂ ਦੇ ਕੇ ਵਾਹ ਵਾਹ ਕਿਵੇਂ ਕਰ ਸਕਦਾ ਹਾਂ ਤੇ ਕਿਵੇਂ ਵਾਰ ਦੇਵਾਂ ਇਹਨਾਂ ਦੇ ਸਿਰ ਤੋਂ ਆਪਣੀ ਕਵਿਤਾ ਨੂੰ? ਮੇਰੀ ਕਵਿਤਾ ਤੁਹਾਡੇ ਸਵਾਦ ਨੂੰ ਕਿਰਕਿਰਾ ਕਰ ਸਕਦੀ ਹੈ। ਚੰਗਾ ਹੋਵੇਗਾ ਤੁਸੀਂ ਆਪਣੀ ਕਵਿਤਾ ਕਿਤੋਂ ਹੋਰ ਲੱਭੋ। ਮੈਂ ਤੁਹਾਡੇ ਸਵਾਦ ਲਈ ਸ਼ਬਦਾਂ ਦਾ ਗਰਭਪਾਤ ਨਹੀਂ ਕਰ ਸਕਦਾ। ਉਸ ਦੀ ਅਗਲੀ ਕਵਿਤਾ ਦੇਖੋ, ਬੜੀ ਕਮਾਲ ਦੀ ਆ, ਅਸੀਂ ਕੁੜੀਆਂ। ਜੇ ਅਸੀਂ ਚੁੰਨੀ ਨਹੀਂ ਲੈਂਦੀਆਂ, ਦਬਕੇ ਨਹੀਂ ਸਹਿੰਦੀਆਂ, ਤਾਂ ਤੁਹਾਨੂੰ ਵਿਰਸਾ ਯਾਦ ਆਉਂਦਾ। ਜੇ ਅਸੀਂ ਸੂਟ ਨਹੀਂ ਪਾਉਂਦੀਆਂ, ਅੱਥਰੂ ਨਹੀਂ ਵਹਾਉਂਦੀਆਂ, ਤਾਂ ਤੁਹਾਨੂੰ ਸੱਭਿਆਚਾਰ ਸਤਾਉਂਦਾ। ਜੇ ਅਸੀਂ ਧੌਣ ਉੱਚੀ ਕਰ ਤੁਰਦੀਆਂ, ਨਦੀਆਂ ਵਾਂਗੂ ਮੁੜਦੀਆਂ, ਤਾਂ ਤੁਹਾਨੂੰ ਸਮੁੰਦਰ ਡਰਾਉਂਦਾ। ਜੇ ਅਸੀਂ ਆਜ਼ਾਦੀ ਲਈ ਲੜਦੀਆਂ, ਹੱਕਾਂ ਦੀ ਗੱਲ ਕਰਦੀਆਂ, ਤਾਂ ਤੁਹਾਡਾ ਮਨ ਬੜਾ ਘਬਰਾਉਂਦਾ। ਜੇ ਅਸੀਂ ਹਿੱਸੇ ਦਾ ਅੰਬਰ ਮੰਗਦੀਆਂ, ਕੋਈ ਹੁਰਮਤੀ ਨਾ ਕਰਦੀਆਂ, ਤਾਂ ਪੈਰ ਤੁਹਾਡਾ ਧਰਤੀ ਨਾ ਪਾਉਂਦਾ। ਜੇ ਅਸੀਂ ਸਮਾਜ ਲਈ ਲਲਕਾਰ ਹਾਂ, ਆਜ਼ਾਦੀ ਲਈ ਵਗਾਰ ਹਾਂ, ਤਾਂ ਤੁਹਾਡਾ ਮਰਦਪੁਣਾ ਕਿਉਂ ਅੱਥਰੂ ਵਹਾਉਂਦਾ? ਆਹ ਕਵਿਤਾ ਦੇਖਣਾ, ਮਜ਼ਦੂਰ ਵਰਗ ਦੇ ਉੱਪਰ ਲਿਖੀ ਹੋਈ ਆ, ਵਕਤ ਦਾ ਬਦਲਾਅ। ਉਹ ਸਮਾਂ ਲੰਘ ਗਿਆ ਜਦ ਬਾਪ ਦੇ ਕਰਜ਼ ਦਾ ਪੁੱਤ ਸੂਦ ਹੋਇਆ ਕਰਦੇ ਸਨ। ਨਿੱਕੀ ਉਮਰੇ ਹੀ ਹੱਥ 'ਚੋਂ ਕਿਤਾਬ ਖੋਹ ਤੋਰ ਦਿੱਤਾ ਜਾਂਦਾ ਸੀ ਪਿੰਡ ਦੇ ਚੌਧਰੀਆਂ ਨਾਲ। ਸਾਰੀ ਉਮਰ ਡੰਗਰ ਚਾਰਦਿਆਂ ਜ਼ਿੰਦਗੀ ਲੰਘ ਜਾਂਦੀ ਪਸ਼ੂਆਂ ਵਾਂਗ। ਇਹ ਕਾਲ ਚੱਕਰ ਪਹੁੰਚ ਜਾਂਦਾ ਸੀ ਨਵੀਂ ਪਨੀਰੀ ਤੱਕ। ਹੁਣ ਘਾਹੀਆਂ ਦੇ ਪੁੱਤਾਂ ਨੇ ਘਾਹ ਨੂੰ ਦਾਤੀ ਪਾਉਣ ਦੀ ਬਜਾਏ ਪਾ ਲਈ ਹੈ ਸਰਦਾਰਾਂ ਦੇ ਕਿੱਲਿਆਂ ਨਾਲ ਬੰਨ੍ਹੇ ਆਪਣੇ ਭਵਿੱਖ ਦੇ ਰੱਸੇ ਨੂੰ। ਉਹ ਆਜ਼ਾਦ ਹੋ ਤੁਰ ਪਏ ਨੇ ਆਪਣੀ ਮੰਜ਼ਿਲ ਵੱਲ। ਉਹਨਾਂ ਸਿੱਖ ਲਿਆ ਹੈ ਜਿਉਣ ਦਾ ਵੱਲ। ਬਾਪੂ ਦੀ ਝੇਪ ਕਾਰਨ ਚੰਦ ਪੈਸਿਆਂ ਦੇ ਲਾਲਚ ਨੂੰ ਛੱਡ ਖੁਰਲੀਆਂ 'ਚ ਹੱਥ ਮਾਰਨ ਦੀ ਬਜਾਏ ਉਹ ਪੜ੍ਹਨ ਲੱਗੇ ਨੇ ਕਿਤਾਬਾਂ। ਪਸ਼ੂ ਚਾਰਨ ਦੀ ਬਜਾਏ ਪਹੁੰਚ ਗਏ ਹਨ ਵਿੱਦਿਆ ਦੇ ਮੰਦਰ ਵਿੱਚ। ਉਹ ਹੁਣ ਸੂਰਜ ਵਾਂਗ ਮਘਣਗੇ, ਚੰਦ ਤਾਰਿਆਂ ਵਾਂਗ ਜਗਣਗੇ। ਇਹੀ ਤਾਂ ਵਕਤ ਦਾ ਬਦਲਾਅ ਹੈ, ਇਹੀ ਤਾਂ ਵਕਤ ਦੀ ਮੰਗ ਹੈ।
ਆਹ ਦੇਖੋ, ਇੱਕ ਨਵਾਂ ਰੰਗ ਆ, ਤਹਿਜ਼ੀਬ। ਉਹਨੇ ਇੱਕ ਕਵਿਤਾ ਲਿਖੀ ਆ। ਵੱਡੇ ਘਰਾਂ ਦੇ ਕੁੱਤੇ ਕਿੰਨੇ ਸਿਆਣੇ, ਮਾਲਕ ਦੇ ਕਹੇ ਚੱਲਦੇ। ਮਾਲਕ ਹੁਕਮ ਕਰੇ ਝੱਟ ਖੜ੍ਹੇ ਹੋ ਜਾਂਦੇ, ਬੈਠ ਜਾਂਦੇ। ਮਾਲਕ ਜੋ ਪਾਉਂਦਾ, ਜਦੋਂ ਖਵਾਉਂਦਾ, ਉਹ ਖਾਂਦੇ। ਮਾਲਕ ਨੇ ਇਹਨਾਂ ਨੂੰ ਇਨਸਾਨਾਂ ਵਾਲੀ ਤਹਿਜ਼ੀਬ ਸਿਖਾ ਦਿੱਤੀ। ਹੁਣ ਉਹ ਬਣ ਗਏ ਅੱਧੋਂ ਵੱਧ ਇਨਸਾਨ ਜਾਂ ਫਿਰ ਪੂਰੇ ਹੀ ਇਨਸਾਨ। ਪਰ ਇਹ ਕੀ, ਉਹਨਾਂ ਦਾ ਮਾਲਕ ਆਏ ਦਿਨ ਥਾਣੇ ਕਚਹਿਰੀ ਗੇੜੇ ਕਿਉਂ ਲਾਉਂਦਾ? ਸੁਣਿਆ ਉਸਦੇ ਮੁੰਡੇ ਨਸ਼ੇ ਦੀ ਪੂਰਤੀ ਲਈ ਕਦੇ ਚੋਰੀ ਕਰਦੇ, ਲੁੱਟਾਂ ਕਰਦੇ, ਨਸ਼ੇ ਨਾਲ ਰੱਜੇ ਕਿਸੇ ਕੁੜੀ ਨੂੰ ਹੱਥ ਪਾਉਂਦੇ। ਕਦੇ-ਕਦੇ ਤਾਂ ਉਹ ਆਪਣੇ ਪਾਲਣਹਾਰੇ ਨੂੰ ਵੀ ਵੱਢਣ ਲੱਗਦੇ, ਮਾਰਨ ਲੱਗਦੇ। ਮਾਲਕ ਰਿਸ਼ਤੇਦਾਰਾਂ ਕੋਲ ਕੁੱਤਿਆਂ ਦੀਆਂ ਬਹੁਤ ਗੱਲਾਂ ਕਰਦਾ, ਉਹਨਾਂ ਦੇ ਸਿਆਣੇਪਣ ਦੇ ਗੁਣ ਗਾਉਂਦਾ। ਸੁਣਨ ਵਾਲਾ ਵਾਹ ਕਰ ਉੱਠਦਾ। ਮਾਲਕ ਖੁਸ਼ ਹੈ ਤੇ ਡਾਢਾ ਉਦਾਸ ਵੀ ਕਿ ਉਸਦੇ ਪਾਲੇ ਹੋਏ ਕੁੱਤੇ ਕਿੰਨੀ ਤਹਿਜ਼ੀਬ 'ਚ ਰਹਿੰਦੇ ਨੇ ਤੇ ਉਹਦੇ ਪੁੱਤ। ਇਸ ਕਵਿਤਾ 'ਤੇ ਪ੍ਰਸ਼ਨ ਚਿੰਨ੍ਹ ਲਾਇਆ ਹੋਇਆ। ਕਵਿਤਾ ਨੂੰ ਸਮਝਣਾ ਐਡਾ ਸੌਖਾ ਨਹੀਂ ਹੁੰਦਾ ਗਾ। ਜੇ ਕਵਿਤਾ ਵਾਰਤਕ ਦੇ ਨਾਲੋਂ ਬਿਲਕੁਲ ਵੱਖ ਹੁੰਦੀ ਹੈ, ਇਸ ਕਰਕੇ ਕਵਿਤਾ ਦੇ ਵਿੱਚ ਬਹੁਤ ਸਾਰੇ ਅਲੰਕਾਰ ਹੁੰਦੇ ਨੇ, ਬਹੁਤ ਕੁਝ ਵੱਖਰੀ ਹੁੰਦੀ ਵਾਰਤਕ ਨਾਲੋਂ। ਇਹ ਉਸਦਾ ਬੜਾ ਉੱਤਮ ਨਮੂਨਾ ਇਸ ਚੀਜ਼ ਦਾ ਕਿ ਕਿਵੇਂ ਸਿੰਬੋਲਿਕ ਗੱਲ ਕੀਤੀ ਹੈ ਕਵੀ ਨੇ। ਇਸ ਤੋਂ ਪਹਿਲਾਂ ਮੈਂ ਜਿੰਨੀਆਂ ਕਵਿਤਾਵਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਉਹ ਖੁੱਲ੍ਹੀ ਕਵਿਤਾ ਸੀਗੀ। ਖੁੱਲ੍ਹੀ ਕਵਿਤਾ ਵੈਸੇ ਲਿਖਣੀ ਸਭ ਤੋਂ ਔਖੀ ਹੁੰਦੀ ਆ। ਕੁਝ ਲੋਕਾਂ ਨੂੰ ਲੱਗਦਾ ਕਿ ਇਹੋ ਜਿਹੀ ਕਵਿਤਾ ਤਾਂ ਮੈਂ ਇੱਕ ਮਿੰਟ ਵਿੱਚ ਲਿਖ ਦੂੰ, ਪਰ ਲਿਖਣੀ ਸੱਚਮੁੱਚ ਬਹੁਤ ਔਖੀ ਹੁੰਦੀ ਆ। ਆਹ ਖੁੱਲ੍ਹੀ ਕਵਿਤਾ ਨਹੀਂ। ਸਾਲ ਗਰੀਬੀ ਦੇ। ਬਾਪੂ ਦੀ ਕੰਮ ਨਾਲ ਕੁੱਬੀ ਹੋਈ ਢੂਈ, ਮਾਂ ਦੇ ਪੈਰਾਂ ਦੀਆਂ ਬਿਆਈਆਂ, ਯਾਦ ਨੇ ਮੈਨੂੰ ਅੱਜ ਵੀ ਉਹ ਹਾਲ ਗਰੀਬੀ ਦੇ। ਅੱਧੀ ਰਾਤੀਂ ਰੋਟੀ ਪੱਕਣੀ, ਮਾਂ ਨੂੰ ਫਿਰ ਵੀ ਅੱਧੀ ਬਚਣੀ, ਕਿੰਜ ਗੁਜ਼ਾਰੇ ਸੀ ਉਹ ਗਰਮੀ ਸਿਆਲ ਗਰੀਬੀ ਦੇ। ਅੱਧੀ ਰਾਤੀਂ ਤ੍ਰਹਿ ਕੇ ਉੱਠਦਾ, ਅੰਦਰੋਂ ਮੇਰਾ ਆਪਾ ਟੁੱਟਦਾ, ਜਦ ਵੀ ਆ ਜਾਣ ਕਿਧਰੋਂ ਖਿਆਲ ਗਰੀਬੀ ਦੇ। ਮਾਂ ਬਾਪ ਨੇ ਨਾ ਸ਼ਿਕਵਾ ਕੀਤਾ, ਹੌਸਲੇ ਦਾ ਅਸਾਂ ਪਾਣੀ ਪੀਤਾ, ਮਿਹਨਤਾਂ ਦੇ ਨਾਲ ਪੁੱਟ ਦਿੱਤੇ ਨੇ ਦੋ ਮੂੰਹੇ ਵਾਲ ਗਰੀਬੀ ਦੇ। ਜੋੜ ਘਟਾਓ ਤਾਂ ਫਿਰ ਵੀ ਉਂਗਲਾਂ 'ਤੇ ਹੱਲ ਹੋ ਜਾਂਦੇ, ਐਪਰ ਕੱਢਣੇ ਬੜੇ ਹੀ ਔਖੇ ਉਲਝੇ ਹੋਏ ਸਵਾਲ ਗਰੀਬੀ ਦੇ। ਚੜ੍ਹੀ ਜਵਾਨੀ ਵਿੱਚ ਗਲੀਆਂ ਦੇ ਉਂਝ ਸੀ ਪਾਉਂਦੀ ਫਿਰਦੀ ਖੌਰੂ, ਸਾਡੀ ਜੋਬਨ ਰੁੱਤ ਹੀ ਮਰ ਗਈ ਲੜਦੀ ਹੋਈ ਨਾਲ ਗਰੀਬੀ ਦੇ। ਨਾ ਬੰਦਾ ਹੱਸਦਾ ਨੱਚਦਾ ਤੇ ਨਾ ਹੀ ਗਾਉਂਦਾ ਹੈ, ਜਦ ਵੀ ਬੇਤਾਲੇ ਹੋ ਜਾਂਦੇ ਨੇ ਵੱਜਦੇ ਹੋਏ ਤਾਲ ਗਰੀਬੀ ਦੇ। ਕੁਝ ਨਾ ਛੱਡਣ ਘਰ ਦੇ ਵਿੱਚ, ਝੱਖੜ ਬਣ ਕੇ ਹੂੰਝ ਲੈ ਜਾਂਦੇ, ਉੱਠਦੇ ਨੇ ਜਦ ਵੀ ਕਦੇ ਬਵਾਲ ਗਰੀਬੀ ਦੇ। ਹਰ ਪਾਸੇ ਹੀ ਢਾਰੇ ਹੁੰਦੇ, ਫਿਰ ਨਾ ਮਹਿਲ ਮੁਨਾਰੇ ਹੁੰਦੇ, ਜੇ ਨਾ ਹੁੰਦੇ ਕਿਰਤੀ ਕਾਮੇ ਇਸ ਧਰਤੀ 'ਤੇ ਲਾਲ ਗਰੀਬੀ ਦੇ। ਮਾਂ ਬਾਪ ਵੀ ਹੁਣ ਸੌਖੇ ਲੱਗਦੇ, ਪੁੱਤਾਂ ਦੇ ਸਿਰ ਤਾਜ ਨੇ ਸਜਦੇ, ਸੰਘਰਸ਼ਾਂ ਦੇ ਨਾਲ ਸਮਾਂ ਬਦਲਿਆ, ਦੂਰ ਕੀਤੇ ਇੰਜ ਸਾਲ ਗਰੀਬੀ ਦੇ। ਬਹੁਤ ਖੂਬਸੂਰਤ ਇਹ ਮੈਨੂੰ ਲੱਗੀ।
ਕਵਿਤਾ। ਆਹ ਦੇਖਣਾ, ਇੱਕ ਵੱਖਰੀ ਕਿਸਮ ਦੇ ਅਹਿਸਾਸ ਇਸ ਕਵਿਤਾ ਦੇ ਵਿੱਚ ਫਰਕ ਦੇ ਵਿੱਚ ਆਏ ਨੇ। ਕੋਠੀ ਦੀ ਤੀਜੀ ਮੰਜ਼ਿਲ ਦੇ ਆਪਣੇ ਕਮਰੇ ਦੀ ਖਿੜਕੀ ਖੋਲ੍ਹ ਕਣੀਆਂ ਨਾਲ ਸ਼ਰਾਰਤਾਂ ਕਰਦੀ ਸ਼ਹਿਰ ਦੀ ਸੋਹਣੀ ਕੁੜੀ ਕਦੇ ਹੱਥਾਂ ਨਾਲ ਮੀਂਹ ਦਾ ਪਾਣੀ ਉਛਾਲਦੀ, ਕਦੇ ਚਿਹਰਾ ਬਾਹਰ ਕੱਢ ਮਸਤੀ ਕਰਦੀ ਤੇ ਕਦੇ ਬੁੱਕ ਵਿੱਚ ਕਣੀਆਂ ਨੂੰ ਇਕੱਠਾ ਕਰ ਆਪਣੇ ਗੋਰੇ ਮੁੱਖ 'ਤੇ ਮਾਰਦੀ, ਖਿੜ-ਖਿੜ ਹੱਸਦੀ। ਉਸ ਲਈ ਬਾਰਿਸ਼ ਮੌਜ ਮਸਤੀ ਦਾ ਸਾਧਨ ਹੈ। ਆਨੰਦ ਦੇ ਰਹੀਆਂ ਕਣੀਆਂ ਚਿਹਰੇ 'ਤੇ ਵੱਜਦੀਆਂ, ਜਦ ਬੁੱਲ੍ਹਾਂ ਨੂੰ ਛੂਹ ਕੇ ਲੰਮੀ ਗਰਦਨ ਤੱਕ ਪਹੁੰਚਦੀਆਂ ਤਾਂ ਦਿਲ ਮੋਰ ਵਾਂਗ ਨੱਚ ਉੱਠਦਾ ਹੈ। ਇਹ ਖੇਡ ਖੇਡਦੀ ਉਹ ਨੀਲੇ ਚਿੱਟੇ ਰੱਬ ਨੂੰ ਹਾਕਾਂ ਮਾਰਦੀ, ਹੋਰ ਬਾਰਿਸ਼ ਪਾਉਣ ਲਈ ਕਹਿੰਦੀ, ਜ਼ੋਰ ਦੀ ਵਰ੍ਹਨ ਲਈ ਜ਼ੋਰ ਲਾ ਕੇ ਰੌਲਾ ਪਾਉਂਦੀ। ਉਹ ਅਣਜਾਣ ਹੈ ਕਿ ਉਸ ਦੇ ਘਰ ਤੋਂ ਕਿਧਰੇ ਦੂਰ ਕੋਈ ਕਿਰਤੀ ਕਿਸਾਨ ਰਾਤਾਂ ਨੂੰ ਪਹਿਰਾ ਦੇ ਕੇ, ਜੇਠ ਹਾੜ੍ਹ ਦੀਆਂ ਧੁੱਪਾਂ ਸਹਿ ਕੇ ਜਵਾਨ ਕੀਤੀ ਫਸਲ 'ਤੇ ਕਣੀਆਂ ਦੇ ਕੀਤੇ ਜ਼ਖ਼ਮ ਪਲੋਸਦਾ ਹੋਇਆ ਰੋ ਰਿਹਾ ਹੈ ਤੇ ਭਾਰ ਕਹਿਰਾਂ ਦਾ ਢੋ ਰਿਹਾ ਹੈ। ਇੱਥੇ ਹੀ ਕੋਈ ਗਰੀਬ ਆਪਣੇ ਢਹਿ ਰਹੇ ਕੋਠੇ ਦੀ ਛੱਤ ਨੂੰ ਦੇਖ ਭੁੱਬਾਂ ਮਾਰ ਅੰਦਰੋਂ ਅੰਦਰੀ ਹੰਝੂ ਵਹਾ ਰਿਹਾ ਹੈ। ਉਸ ਨੇ ਜਵਾਨ ਧੀ ਦੇ ਵਿਆਹ, ਛੋਟੇ ਬੱਚਿਆਂ ਦੀ ਪੜ੍ਹਾਈ ਤੇ ਮੁੜ ਛੱਤ ਪਾਉਣ ਲਈ ਵਰ੍ਹਦੇ ਮੀਂਹ ਵਿੱਚ ਕਰ ਲਿਆ ਹੈ ਫੈਸਲਾ ਇੱਕ ਸੀਰ ਹੋਰ ਲਾਉਣ ਦਾ। ਪਤਨੀ ਰੱਬ ਨੂੰ ਗਾਲ੍ਹਾਂ ਕੱਢ ਰਹੀ ਹੈ, ਉੱਧਰ ਕੁੜੀ ਨੇ thank God ਕਹਿ ਖਿੜਕੀ ਬੰਦ ਕਰ ਦਿੱਤੀ। ਆਹ ਦੇਖਣਾ ਐਲਾਨ। ਮਣੀਪੁਰ ਦੀ ਧਰਤੀ 'ਤੇ ਡਿੱਗਿਆ ਹਰ ਇੱਕ ਹੰਝੂ ਥੁੱਕ ਗਿਆ ਵਿਸ਼ਵ ਗੁਰੂ ਦੇ ਮੂੰਹ ਉੱਤੇ। ਟੀਵੀ ਐਂਕਰਾਂ ਦੀ ਜੀਭ 'ਤੇ ਛਾਲੇ ਉੱਗ ਆਏ, ਉਹਨਾਂ ਦੇ ਸੰਘ 'ਚ ਅਟਕ ਗਿਆ ਇੱਕ ਇੱਕ ਬੋਲ। ਜਦ ਪੀੜਤਾਂ ਦੀਆਂ ਚੀਕਾਂ ਨੇ ਪਾੜ ਦਿੱਤੀ ਦਿੱਲੀ ਦੀ ਹਿੱਕ, ਪਰ ਵਿਸ਼ਵ ਗੁਰੂ ਸ਼ਰਮਿੰਦਾ ਨਹੀਂ ਹੋਇਆ, ਸ਼ਰਮਸਾਰ ਤਾਂ ਭਾਰਤ ਹੋਇਆ ਹੈ। ਤੇ ਮੈਂ ਐਲਾਨ ਕਰਦਾ ਹਾਂ, ਅੱਜ ਤੋਂ ਬਾਅਦ ਭਾਰਤ ਨੂੰ ਭਾਰਤ ਮਾਤਾ ਨਹੀਂ ਆਖਾਂਗਾ, ਕਿਸੇ ਔਰਤ ਨੂੰ ਦੇਵੀ ਨਹੀਂ ਬੁਲਾਵਾਂਗਾ। ਮੈਂ ਲੱਭਾਂਗਾ ਪੱਥਰਾਂ 'ਚੋਂ ਦੇਵੀਆਂ, ਗਾਵਾਂ 'ਚੋਂ ਮਾਵਾਂ। ਮਣੀਪੁਰ ਦੀ ਧਰਤੀ ਤੋਂ ਤੁਸੀਂ ਵੀ ਕਰ ਦੇਵੋ ਐਲਾਨ ਬਗਾਵਤ ਦਾ। ਇਹ ਸਮਾਂ ਗੋਡਿਆਂ ਭਾਰ ਬੈਠਣ ਦਾ ਨਹੀਂ, ਸਗੋਂ ਗੋਡੇ ਵੈਰੀ ਦੀ ਧੌਣ 'ਤੇ ਰੱਖਣ ਦਾ ਹੈ। ਸੰਸਦ ਵਿੱਚ ਤੁਹਾਡੀਆਂ ਚੀਕਾਂ ਦੀ ਨਹੀਂ, ਸਗੋਂ ਇਨਕਲਾਬੀ ਨਾਅਰਿਆਂ ਦੀ ਗੱਲ ਹੋਵੇ। ਮੈਂ ਕਰ ਦਿੱਤਾ ਹੈ ਐਲਾਨ, ਅੱਜ ਤੋਂ ਬਾਅਦ ਭਾਰਤ ਨੂੰ ਭਾਰਤ ਮਾਤਾ ਨਹੀਂ ਆਖਾਂਗਾ। ਆਹ ਦੇਖਣਾ, ਬੜੀ ਕਮਾਲ ਦੀ ਚੀਜ਼ ਆ। ਅਮੀਰਾਂ ਦੀ ਹੈ 1 ਜਨਵਰੀ, ਮਜ਼ਦੂਰਾਂ ਦਾ ਨਿੱਤ ਨਵਾਂ ਸਾਲ ਹੁੰਦਾ ਏ, ਜਦ ਬਣ ਕੇ ਸੂਰਜ ਕਾਲੀਆਂ ਰਾਤਾਂ ਨੂੰ ਸਿਰਾਂ ਦੇ ਉੱਤੋਂ ਟਾਲ ਹੁੰਦਾ ਏ। ਆਹ ਸ਼ੇਰ ਬੜਾ ਕਮਾਲ ਦਾ।
ਜਿਸ ਭੱਠੇ 'ਚ ਇੱਟਾਂ ਪੱਕਣ, ਉੱਥੇ ਪੱਕੇ ਖੂਨ ਗਰੀਬਾਂ ਦਾ, ਇਸੇ ਕਰਕੇ ਤਾਂ ਇੱਟਾਂ 'ਤੇ ਚੜ੍ਹਿਆ ਰੰਗ ਲਾਲ ਹੁੰਦਾ ਏ। ਔਰਤ ਉਹ ਮੈਨੂੰ ਸੱਚਮੁੱਚ ਹੀ ਕੋਈ ਦੇਵੀ ਲੱਗਦੀ ਹੈ, ਜਿਸ ਦੇ ਸਿਰ 'ਤੇ ਪੰਡ ਤੇ ਕੁੱਛੜ ਚੁੱਕਿਆ ਬਾਲ ਹੁੰਦਾ ਏ। ਸਾਈਕਲ ਚੁੱਕ ਕੇ ਉਹ ਸਾਝਰੇ ਹੀ ਦੂਰ ਕੰਮ 'ਤੇ ਨਿਕਲ ਜਾਂਦਾ ਹੈ, ਵਾਪਸ ਆਉਂਦੇ ਤੋਂ ਜਦੋਂ ਦੂਜੇ ਦਿਨ ਦਾ ਨਾਲ ਖਿਆਲ ਹੁੰਦਾ ਹੈ। ਚਿਹਰੇ ਉੱਤੇ ਹਿੰਮਤ ਹੌਸਲਾ, ਅੱਖੀਂ ਸੁਪਨੇ ਭਰ ਕੇ ਰੱਖਦਾ ਹੈ, ਭਾਵੇਂ ਹਰ ਤਿੜਕਿਆ ਸੁਪਨਾ ਉਸਨੇ ਲਾਇਆ ਕਲੇਜੇ ਨਾਲ ਹੁੰਦਾ ਏ। ਕਿਰਤੀਆਂ ਦੀ ਕਿਰਤ ਦਾ ਖੌਰੇ ਕਦੋਂ ਪੈਣਾ ਹੈ ਅਸਲੀ ਮੁੱਲ, ਦਿਨ ਢਲਦੇ ਹੀ ਮਜ਼ਦੂਰ ਦੀਆਂ ਅੱਖਾਂ 'ਚ ਇਹ ਸਵਾਲ ਹੁੰਦਾ ਏ। ਨਿੱਕੇ ਨਿੱਕੇ ਬਾਲਾਂ ਦੇ ਨਿੱਕੇ ਨਿੱਕੇ ਕੀਮਤੀ ਚਾਵਾਂ ਨੂੰ ਕਿੱਥੇ ਰੱਖੇ ਲੁਕਾ ਕੇ, ਕਰਦਾ ਐਸੀ ਥਾਂ ਦੀ ਉਹ ਭਾਲ ਹੁੰਦਾ ਏ। ਭਾਵੇਂ ਡੰਗ ਦੀ ਰੋਟੀ ਖਾਤਰ ਨਾ ਸਮਾਂ ਘਰਦਿਆਂ ਨੂੰ ਦੇ ਪਾਉਂਦਾ, ਉਂਝ ਹੱਕਾਂ ਲਈ ਲੜਨੇ ਦਾ ਉਸ ਅੰਦਰ ਚੱਲਦਾ ਭੁਚਾਲ ਹੁੰਦਾ ਏ। ਵੰਡ ਖਾਣ ਦੀ ਇੱਛਾ ਰੱਖਦਾ, ਦਰ ਆਇਆ ਕੋਈ ਮੋੜੇ ਨਾ, ਉਂਝ ਭਾਵੇਂ ਉਸਦੇ ਘਰ ਵਿੱਚ ਕਿੰਨਾ ਹੀ ਮੰਦੜਾ ਹਾਲ ਹੁੰਦਾ ਏ। ਮਿਹਨਤ ਨਾਲ ਮਿੱਟੀ ਨੂੰ ਸੋਨਾ ਕਰਦਾ, ਪੱਥਰਾਂ ਨੂੰ ਹੀਰੇ, ਕਿਰਤੀ ਦੇ ਹੱਥਾਂ 'ਚ ਗਿੱਲ ਇਹ ਜਾਦੂ ਕਮਾਲ ਹੁੰਦਾ ਏ। ਬਹੁਤ ਕਮਾਲ ਦੀ ਰਚਨਾ ਇਹ ਮੈਨੂੰ ਲੱਗੀ, ਮਜ਼ਦੂਰਾਂ ਦਾ ਨਵਾਂ ਸਾਲ। ਆਹ ਵੀ ਦੇਖਣਾ ਕਮਾਲ ਦੀ ਰਚਨਾ, ਹੁਣ ਚੱਲਿਆ ਜਾਵੇ। ਮਹਿਲਾਂ ਦੇ ਵਾਰਸੋ, ਤੁਸੀਂ ਖੇਡੋ ਰੰਗ ਬਰੰਗੀ ਖੇਡ ਮਹਿੰਗੇ ਖਿਡੌਣਿਆਂ ਨਾਲ, ਤੁਹਾਡਾ ਬਚਪਨ ਸਾਡੇ ਵਾਂਗ ਅੱਖਾਂ 'ਚ ਤਰਸੇਵਾਂ ਲੈ ਨਹੀਂ ਜੰਮਿਆ। ਅਸੀਂ ਤਾਂ ਟੁੱਟੀਆਂ ਚੱਪਲਾਂ ਦੇ ਟਰੈਕਟਰ ਟਰਾਲੀ ਬਣਾ ਖੇਡ ਲੈਂਦੇ ਹਾਂ, ਅਰਿੰਡ ਦੀਆਂ ਟਾਹਣੀਆਂ ਤੋੜ, ਸਾਈਕਲ ਦੇ ਚੱਕੇ ਦੀ ਟੁੱਟੀ ਹੋਈ ਤਾਰ ਲੈ ਬਣਾ ਲੈਂਦੇ ਹਾਂ ਪਿਸਤੌਲ ਅਤੇ ਰਾਈਫਲਾਂ, ਤੂਤ ਦੀਆਂ ਛਮਕਾਂ ਜਾਂ ਬੌਕਰ ਦੀਆਂ ਤੀਲਾਂ ਦਾ ਤੀਰ ਕਮਾਨ ਬਣਾ ਮਾਰਨ ਦੀ ਕੋਸ਼ਿਸ਼ ਕਰਦੇ ਹਾਂ ਸਾਡੇ ਹੱਥੋਂ ਮਿਹਨਤਾਂ ਦੀ ਰੋਟੀ ਲੈ ਉੱਡੇ ਕਾਵਾਂ ਨੂੰ। ਸਾਡੇ ਨਾਲ ਸਾਡੇ ਸੁਪਨੇ ਕੀ ਵੱਡੇ ਹੋਏ, ਕਾਵਾਂ ਦਾ ਟੋਲਾ ਖਿੱਚ ਗਿਆ, ਇੱਲਾਂ ਦਾ ਝੁੰਡ ਨੋਚਣ ਲੱਗਿਆ ਸਾਡੇ ਚਾਵਾਂ ਨੂੰ। ਹੁਣ ਚੱਲਿਆ ਜਾਵੇ ਇਹਨਾਂ ਦੇ ਪਿੱਛੇ ਅਤੇ ਖੋਹ ਲਿਆ ਜਾਵੇ ਆਪਣੇ ਖੂਨ ਪਸੀਨੇ ਨਾਲ ਕਮਾਈ ਇੱਕ ਇੱਕ ਬੁਰਕੀ ਨੂੰ। ਬਹੁਤ ਪਿਆਰੇ ਦੋਸਤੋ, ਮੈਂ ਇਸ ਕਿਤਾਬ ਦੇ ਲਗਭਗ ਅੱਧੇ ਕੁ ਹਿੱਸੇ ਦਾ ਜ਼ਿਕਰ ਤੁਹਾਡੇ ਨਾਲ ਕੀਤਾ ਹੈ। ਅੱਧੇ ਹਿੱਸੇ ਦਾ ਜ਼ਿਕਰ ਮੈਂ ਇਸ ਤੋਂ ਬਾਅਦ ਕਰਾਂਗਾ। ਬਹੁਤ ਸਾਰੀਆਂ ਕਵਿਤਾਵਾਂ ਹਾਲੇ ਵੀ ਇਹਦੇ ਵਿੱਚੋਂ ਰਹਿ ਗਈਆਂ, ਮੈਂ ਉਹਨਾਂ 'ਤੇ ਜ਼ਿਕਰ ਕਰਨਾ ਚਾਹੁੰਦਾ ਸੀ, ਪਰ ਵੀਡੀਓ ਬਣਾਉਣ ਦਾ ਇੱਕ ਇਹ ਹੁੰਦਾ ਵੀ ਮੋਬਾਇਲ ਦੀ ਵੀ ਆਪਦੀ ਮੈਮਰੀ ਹੁੰਦੀ ਆ, ਜ਼ਿਆਦਾ ਲੰਬੀ ਵੀਡੀਓ ਨਹੀਂ ਬਣਾ ਸਕਦੇ ਅਤੇ ਹੋਰ ਵੀ ਟੈਕਨੀਕਲ ਜਿਹੀਆਂ ਥੋੜ੍ਹੀਆਂ ਜਿਹੀਆਂ ਸਮੱਸਿਆਵਾਂ ਹੁੰਦੀਆਂ। ਪਰ ਇਹ ਕਿਤਾਬ ਤੁਸੀਂ ਜ਼ਰੂਰ ਪੜ੍ਹੋ। ਪੰਜਾਬੀ ਸਾਹਿਤ ਦੇ ਵਿੱਚ ਪਹਿਲੀ ਵਾਰ ਕਾਫੀ ਲੰਬੇ ਸਮੇਂ ਬਾਅਦ ਮੈਂ ਇਹੋ ਜਿਹੀ ਕਿਤਾਬ ਵੇਖੀ ਆ, ਨਹੀਂ ਤਾਂ ਆਪਣਾ ਜਿਹੜਾ ਦਾਇਰਾ ਸੀ ਉਹ ਨਰਿੰਦਰ ਸਿੰਘ ਕਪੂਰ, ਸੁਰਜੀਤ ਪਾਤਰ ਜਾਂ ਇੱਕ ਦੋ ਹੋਰ ਲੇਖਕਾਂ ਤੱਕ ਸਿਮਟ ਕੇ ਰਹਿ ਗਿਆ ਸੀਗਾ, ਜਾਂ ਹਰਮਨ ਰਾਣੀ ਤੱਤ ਵਾਲਾ, ਉਹਦੀ ਕਿਤਾਬ ਜਿਹੜਾ ਹੈ ਰਾਣੀ ਤੱਤ, ਉਹ ਵੀ ਕਾਫੀ ਮਸ਼ਹੂਰ ਹੋਈ। ਉਹਦਾ ਕਾਰਨ ਇਹ ਵੀ ਹੈ ਕਿਤੇ ਨਾ ਕਿਤੇ ਕਿ ਉਹਦਾ ਗੀਤ ਜਿਹੜਾ ਲੌਂਗ ਲਾਚੀ ਨੇ ਉਹ ਬਹੁਤ ਜਿਹੜਾ ਹੈ ਉਹਨੂੰ ਪਪੂਲਰ ਕੀਤਾ ਕਰਕੇ ਉਹ ਚੱਲੀ ਹੈ। ਨਹੀਂ ਤਾਂ ਕਾਫੀ ਲੰਬੇ ਸਮੇਂ ਬਾਅਦ ਇਹੋ ਜਿਹੀ ਕਿਤਾਬ ਜ਼ਿੰਦਗੀ ਦੇ ਪਰਛਾਵੇਂ ਪੜ੍ਹਨ ਨੂੰ ਮਿਲੀ ਹੈ। ਜਸਵੰਤ ਗਿੱਲ ਸਮਾਲਸਰ ਇਸ ਗੱਲ ਲਈ ਵਧਾਈ ਦਾ ਪਾਤਰ ਆ। ਉਹ ਆਪ ਬਾਹਰਲੇ ਦੇਸ਼ ਵਿੱਚ ਹੈ, ਹੁਣੇ ਮੇਰੀ ਗੱਲ ਹੋਈ ਸੀ, ਸਾਊਦੀ ਅਰਬ ਦੇ ਵਿੱਚ ਹੈ ਅਤੇ ਉੱਧਰ ਆਪਣੇ ਨਾਲੋਂ 2.5 ਘੰਟੇ ਦਾ ਲਗਭਗ ਫਰਕ ਆ। ਇਹੋ ਜਿਹੀਆਂ ਕਿਤਾਬਾਂ ਸਾਨੂੰ ਜ਼ਰੂਰ ਪੜ੍ਹਨੀਆਂ ਚਾਹੀਦੀਆਂ। ਨਵੇਂ ਜਿਹੜੇ ਲੇਖਕ ਆ, ਜਸਵੰਤ ਤਾਂ ਕਾਫੀ ਪਹਿਲਾਂ ਹੀ ਅਖਬਾਰਾਂ ਰਾਹੀਂ ਮਸ਼ਹੂਰ ਹੋ ਚੁੱਕਿਆ, ਕਾਫੀ ਵੱਡਾ ਮਤਲਬ ਉਹਦਾ ਨਾਂ ਬਣ ਚੁੱਕਿਆ, ਪਰ ਫਿਰ ਵੀ ਉਹਦੀ ਜਿਹੜੀ ਕਿਤਾਬ ਆ 250 ਕੁ ਰੁਪਏ ਦੀ ਕਿਤਾਬ ਆ, ਇਹ ਤੁਸੀਂ ਮੰਗਵਾ ਕੇ ਪੜ੍ਹ ਸਕਦੇ ਆ। ਪ੍ਰੀਤ ਪਬਲੀਕੇਸ਼ਨ ਦੀ ਕਿਤਾਬ ਆ। ਬਹੁਤ ਖੂਬਸੂਰਤ ਇਹਦੇ ਵਿੱਚ ਰਚਨਾਵਾਂ ਨੇ ਜਿਹੜਾ ਕਿ ਜ਼ਿੰਦਗੀ ਨੂੰ ਨਵੀਂ ਸੇਧ ਵੀ ਦਿੰਦੀਆਂ। ਮੈਂ ਅਕਸਰ ਹੀ ਕੋਈ ਮਾਮੂਲੀ ਕਿਤਾਬ 'ਤੇ ਜਲਦੀ ਵੀਡੀਓ ਨਹੀਂ ਤਿਆਰ ਕਰਦਾ। ਜ਼ਿਆਦਾਤਰ ਕਿਤਾਬਾਂ ਤਾਂ ਮੇਰੀਆਂ ਬਾਬਾ ਫਰੀਦ ਦੇ ਮੇਲੇ ਤੋਂ ਖਰੀਦੀਆਂ ਹੁੰਦੀਆਂ, ਪਰ ਬਹੁਤ ਸਾਰੀਆਂ ਕਿਤਾਬਾਂ ਮੇਰੇ ਦੋਸਤ ਆ ਜਿਹੜੇ ਉਹ ਮੈਨੂੰ ਭੇਜ ਦਿੰਦੇ ਨੇ, ਜਿਵੇਂ ਜਸਵੰਤ ਨੇ ਵੀ ਭੇਜੀ ਆ ਗੁਰਮੇਲ ਬੋਡੇ ਜੀ ਦੀ ਕਿਤਾਬ, ਜਿਨ੍ਹਾਂ 'ਤੇ ਮੈਂ ਵੀਡੀਓ ਤਿਆਰ ਕੀਤੀਆਂ। ਸੋ ਇਹ ਮੇਰੇ ਅਜਿਹੇ ਲੇਖਕ ਦੋਸਤ ਨੇ, ਸਾਹਿਤਕਾਰ ਦੋਸਤ ਨੇ, ਮੈਨੂੰ ਲੱਗਦਾ ਚੰਗਾ ਵੀ ਜਿਹੜਾ ਵੀ ਕੋਈ ਚੰਗੀ ਕਿਤਾਬ ਹੋਵੇ ਉਹਦਾ ਜ਼ਿਕਰ ਹੋਣਾ ਜ਼ਰੂਰੀ ਹੁੰਦਾ ਹੈ। ਅਤੇ ਬਹੁਤ ਵਧੀਆ ਕਿਤਾਬ ਆ, ਇਕੱਲੀ ਇਕੱਲੀ ਕਵਿਤਾ। ਕਾਫੀ ਸਮਾਂ ਹੋ ਗਿਆ ਸੀ ਮੈਨੂੰ, ਲਗਭਗ 2 ਮਹੀਨੇ ਹੋ ਗਏ, ਦੋ ਨਹੀਂ ਤਾਂ ਡੇਢ ਕਹਿ ਸਕਦੇ ਹਾਂ, ਉਧੇੜ ਬੁਣ ਦੇ ਵਿੱਚ ਵੀ ਕਿਸ ਦਿਨ ਮੈਂ ਜਸਵੰਤ ਦੀ ਕਿਤਾਬ ਦੇ ਉੱਪਰ ਵੀਡੀਓ ਤਿਆਰ ਕਰਾਂ। ਪਰ ਉਹਦਾ ਇਹ ਸੀ ਕਿ ਮੈਂ ਜਿੰਨੀ ਦੇਰ ਤੱਕ ਇਕੱਲਾ ਇਕੱਲਾ ਅੱਖਰ ਖੁਦ ਨਹੀਂ ਪੜ੍ਹ ਲੈਂਦਾ, ਉਨੀ ਦੇਰ ਤੱਕ ਮੈਨੂੰ ਐਂ ਠੀਕ ਜਿਹਾ ਨਹੀਂ ਲੱਗਦਾ ਵੀ ਕਿਸੇ ਬੰਦੇ ਉੱਪਰ ਬੋਲਿਆ ਜਾਵੇ ਅਤੇ ਜਾਂ ਉਸ ਦੇ ਉੱਪਰ ਵੀਡੀਓ ਤਿਆਰ ਕੀਤੀ ਜਾਵੇ। ਸੋ ਉਮੀਦ ਕਰਦਾ ਕਿ ਤੁਸੀਂ ਇਹ ਜਿਹੜੀ ਨਵੀਂ ਕਿਤਾਬ ਆਈ ਆ ਅਤੇ ਲੇਖਕ ਨੂੰ ਹੌਸਲੇ ਵਜੋਂ ਇਹ ਬੁੱਕ ਸਟਾਲਾਂ 'ਤੇ ਆਮ ਹੀ ਮਿਲ ਜਾਂਦੀ ਹੈ, ਜ਼ਿੰਦਗੀ ਦੇ ਪਰਛਾਵੇਂ, ਜ਼ਰੂਰ ਪੜ੍ਹੋਗੇ ਅਤੇ ਚੰਗੀ ਜਿਹੜੀ ਸ਼ਾਇਰੀ ਆ ਉਹ ਤੁਹਾਨੂੰ ਪੜ੍ਹਨ ਨੂੰ ਸੁਣਨ ਨੂੰ ਮਿਲੂਗੀ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।